ਸ਼ਹਾਦਤਾਂ ਦੇ ਸਫ਼ਰ ਦਾ ਦੂਜਾ ਦਿਨ 7 ਪੋ 21 ਦਸੰਬਰ ਜਦੋਂ ਸਰਸਾ ਨਦੀ ਤੇ ਗੁਰੂ ਸਾਹਿਬ ਦਾ ਪੂਰਾ ਪਰਿਵਾਰ ਵਿਛੜਿਆ ਸੀ ਆਨੰਦਗੜ੍ਹ ਦੇ ਕਿਲੇ ਚੋਂ ਨਿਕਲ ਕੇ ਜਿਵੇਂ ਹੀ ਗੁਰੂ ਜੀ ਕੀਰਤਪੁਰ ਸਾਹਿਬ ਤੋਂ ਕੁਝ ਅੱਗੇ ਨਿਰਬੋਹਗੜ੍ਹ ਪਹੁੰਚੇ ਤਾਂ ਰੋਲਾ ਪੈ ਗਿਆ ਹੱਲੋ ਮਾਰ ਦੋ ਕੋਈ ਵੀ ਬਚ ਕੇ ਨਾ ਜਾ ਸਕੇ ਇਹਨਾਂ ਉੱਚੀਆਂ ਆਵਾਜ਼ਾਂ ਨੇ ਹਨੇਰੀ ਰਾਤ ਨੂੰ ਹੋਰ ਵੀ ਭਿਆਨਕ ਬਣਾ ਦਿੱਤਾ ਗੁਰੂ ਸਾਹਿਬ ਉੱਚੀ ਥਾਂ ਵੱਲ ਵਧੇ ਅਤੇ ਸਿੰਘਾਂ ਨੇ ਮੋਰਚਾ ਸੰਭਾਲ ਲਿਆ। ਅੰਮ੍ਰਿਤ ਵੇਲਾ ਹੋ ਚੁੱਕਾ ਸੀ। ਇੱਕ ਪਾਸੇ ਆਸਾ ਦੀ ਵਾਰ ਦਾ ਕੀਰਤਨ ਚੱਲ ਰਿਹਾ ਸੀ ਤੇ ਦੂਜੇ ਪਾਸੇ ਸਿੰਘ ਦੁਸ਼ਮਣਾਂ ਨਾਲ ਝੂਝ ਰਹੇ ਸਨ। ਉਸ ਵੇਲੇ ਦੇ ਨਜ਼ਾਰੇ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਸੰਭਵ ਨਹੀਂ ਹੈ। ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਉਪਰੰਤ ਗੁਰੂ ਸਾਹਿਬ ਨੇ ਖਾਲਸਾ ਵਹੀਰ ਨੂੰ ਸਰਸਾ ਪਾਰ ਕਰਨ ਦਾ ਹੁਕਮ ਕੀਤਾ। ਗੁਰੂ ਸਾਹਿਬ ਨੇ ਸਰਸਾ ਪਾਰ ਕਰਨ ਸਮੇਂ ਆਪ ਵੀ ਪਿੱਛਾ ਕਰ ਰਹੇ ਮੁਗਲਾਂ ਉੱਤੇ ਤੀਰਾਂ ਦੀ ਵਰਖਾ ਕੀਤੀ ਅਤੇ अनेका ਦੁਸ਼ਮਣ ਉੱਥੇ ਹੀ ਢੇਰੀ ਕਰ ਦਿੱਤੇ ਸਨ। ਅੱਗੇ ਸਰਸਾ ਦਾ ਵਿਕਰਾਲ ਰੂਪ ਤੇ ਪਿੱਛੇ ਭਾਰੀ ਗਿਣਤੀ ਵਿੱਚ ਦੁਸ਼ਮਣ ਇਸ ਰੋਲੇ ਵਿੱਚ ਗੁਰੂ ਸਾਹਿਬ ਦਾ ਸਾਰਾ ਜਥਾ ਖਿਲਰ ਗਿਆ। अनेका ਸਿੰਘ, ਜ਼ਰੂਰੀ ਸਮਾਨ ਅਤੇ ਗੁਰੂ ਸਾਹਿਬ ਦੁਆਰਾ ਲਿਖਿਆ ਗਿਆ ਵਿਦਿਆ ਸਾਗਰ ਗ੍ਰੰਥ ਵੀ ਸਰਸਾ ਦੀ ਢੇਟ ਚੜ ਗਿਆ। ਗੁਰੂ ਸਹਿਬ ਦੀ ਪਰਵਾਰ ਦਾ ਐਸਾ ਵਿਛੋੜਾ ਪਿਆ ਕਿ ਫੇਰ ਦੁਬਾਰਾ ਮੇਲ ਨਾ ਹੋ ਸਕਿਆ ਵੱਡੇ ਸਹਿਜਾਦੇ ਗੁਰੂ ਪਿਤਾ ਨਾਲ ਸਰਸਾ ਪਾਰ ਕਰਕੇ ਰੋਪੜ ਵੱਲ ਫਤ ਗਏ ਅਤੇ ਛੋਟੇ ਸਹਿਜਾਦੇ ਦਾਦੀ ਮਾ ਮਾਤਾ ਗੁਜਰ ਕੌਰ ਜੀ ਤੇ ਨਾਲ ਜੰਗਲਾਂ ਬਿਆਬਾਨਾਂ ਚੋਂ ਲੰਘਦੇ ਕੁੰਬੇ ਮਾਸ਼ਕੀ ਦੀ ਚੌਂਪੜੀ ਪਹੁੰਚ ਗਏ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵਾਲੇ ਰਾਹ ਪੈ ਗਏ ਬੇਰਦ ਮਾਤਾ ਗੁਜਰੀ ਜੀ ਦੋਵੇਂ ਛੋਟੇ ਸਹਿਜਾਦੇ ਬਾਬਾ ਚੁਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਸਰਸਾ ਨਦੀ ਦੇ ਕੰਢੇ ਕੰਡਿਆਲੇ ਉਜਾੜ ਬੀਆਬਾਨ ਰਹਾਉਂਤੇ ਤੁਰਤੇ ਸਤਲੁਜ ਦਰਿਆ ਦੇ ਪੱਤਣ ਜਾ ਪੁਜੇ ਗੁਰਮਾਤਾ ਅਤੇ ਗੁਰ ਲਾਲਾ ਨੇ 7 ਪੋ 21 ਦਸੰਬਰ ਸੰਸ 1704 ਦੀ ਭਿਆਨਕ ਕਹਿਰਤੀ ਸਰਦ ਰਾਤ ਕੁਮਾ ਮਾਸ਼ਕੀ ਦੀ ਝੁਕੀ ਵਿੱਚ ਗੁਜ਼ਾਰੀ ਸੀ ਕੁਮਾ ਮਾਸ਼ਕੀ ਨੂੰ ਇੰਜ ਮਹਿਸੂਸ ਹੋਇਆ ਕਿ ਉਸ ਦੀ ਝੌਂਪੜੀ ਵਿੱਚ ਪਰਮਾਤਮਾ ਆਪ ਤੁਰ ਕੇ ਆ ਗਿਆ ਹੋਵੇ ਮਾਤਾ ਜੀ ਅਤੇ ਸਹਿਜਾਤਿਆਂ ਨੂੰ ਵੇਖ ਕੇ ਉਸ ਨੂੰ ਚਾ ਚੜ ਗਿਆ ਉਸ ਦੇ ਕੋਲ ਜੋ ਕੁਝ ਵੀ ਸੀ ਉਸ ਨੇ ਮਾਤਾ ਜੀ ਅਤੇ ਸਹਿਜਾਤਿਆਂ ਦੀ ਸੇਵਾ ਵਿੱਚ ਪੇਸ਼ ਕਰ ਦਿੱਤਾ ਬਾਬਾ ਕੁੰਮਾ ਮਾਸ਼ਕੀ ਦੇ ਕਹਿਣ ਤੇ ਬੀਬੀ ਲక్ష్ਮੀ ਨੇ ਮਾਤਾ ਜੀ ਅਤੇ ਸਹਿਜਾਤਿਆਂ ਲਈ ਲੰਗਰ ਤਿਆਰ ਕੀਤਾ ਤੇ ਉਹਨਾਂ ਨੂੰ ਬੜੇ ਪਿਆਰ ਨਾਲ ਸ਼ਕਾਇਆ ਅਗਲੀ ਸਵੇਰ ਮਾਤਾ ਜੀ ਨੇ ਜਾਣ ਲੱਗਿਆਂ ਮਾਈ ਲక్ష్ਮੀ ਨੂੰ ਦੋ ਸੋਨੇ ਦੀਆਂ ਮੋਹਰਾਂ ਦੇ ਬੋਲ ਦੀ ਆਰਸੀ ਪਾਉ ਹੱਥ ਦੇ ਅੰਗੂਠੇ 'ਚ ਪਾਉਣ ਵਾਲਾ ਸ਼ੀਸ਼ਾ ਜੜਿਆ ਕੀਮਤੀ ਗਹਿਣਾ ਅਤੇ ਸੋਨੇ ਦੀਆਂ ਪੰਜ ਚੂੜੀਆਂ ਤੇ ਕੁੰਮੇ 마ਸ਼ਕੇ ਨੂੰ 500 ਰੁਪਏ ਦਿੱਤੇ ਦੂਨਾ ਸਿੰਘ ਹੰਡੂਰੀਆ ਕਥਾਗੁਰ ਸੂਤਨ ਵਿੱਚ ਇਸ ਦਾ ਜ਼ਿਕਰ ਇੰਜ ਕਰਦਾ ਹੈ ਦੋਏ ਮੋਹਰ ਕੀ ਆਰਸੀ ਪੰਜ ਚੂੜੀਆਂ ਸਾਥ ਤਿਸ ਹੀ ਬ੍ਰਾਹਮਣੀ ਕੋ ਦੇਈ ਜੋ ਪ੍ਰਸਾਦ ਉਹ ਖਵਾਤ ਰੁਪਿਆ 537 ਦਿਓ ਕੀਮਾ ਨਾਮ ਜੋ ਆਹੇ ਤਿਨਹੂੰ ਜੋ ਮਸਤਕ ਟੇਕ ਕੈ ਲੀਨਾ ਤਬੇ ਉਠਾਹਿ